ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਮਤ ਸਤਾਰਾਂ ਸੌ ਤੇ ਬੱਤੀ ਬਾਰਾਂ ਮਗਰ ਸੀ, ਮੱਘਰ ਸਦੀ ਪੰਚਮੀ ਦਿਨ ਸੀ ਵੀਰਵਾਰ ਦਾ। ਵੇਖਣ ਵਾਲੇ ਲੋਕ ਹਜ਼ਾਰਾਂ ਦਿੱਲੀ ਸ਼ਹਿਰ ਦੇ, ਹੋਣਾ ਕੀ ਹੋਵੇ ਹਰ ਬੰਦਾ ਇਹੋ ਵਿਚਾਰਦਾ।
ਮੂੰਹ ਵਿੱਚ ਉਂਗਲਾਂ ਪਾ ਕੇ ਸੋਚ ਰਹੀ ਸਚਿਆਈ ਸੀ, ਕੋਲ ਸ਼ਰਾ ਦਾ ਕਾਜੀ ਬੈਠਾ ਕੁਰਸੀ ਮੱਲੀ।
ਸ਼੍ਰੀ ਗੁਰੂ ਤੇਗ
ਸ਼੍ਰੀ ਗੁਰੂ ਤੇਗ ਬਹਾਦਰ
ਬਣ ਗਏ ਚਾਦਰ ਹਿੰਦ ਦੀ, ਜੱਗ ਦੀ ਬਿਪਤਾ ਪਹਿਲਾਂ
ਆਪਣੇ ਸਿਰ ਤੇ ਚੱਲੀ।
ਸਾਰੇ ਸ਼ਹਿਰ 'ਚ ਪਹਿਲਾਂ ਪਿੱਟਿਆ ਗਿਆ ਢੰਡੋਰਾ ਸੀ, ਕਹਿੰਦੇ ਦੀਨ ਮਨਾਉਣਾ ਜੰਗਾਂ ਦਾ ਵੇ ਪੀਰ ਨੂੰ, ਸਾਰਾ ਜੱਗ ਹੋਵੇਗਾ ਦਿੱਲੀ ਬਾਂਗਾਂ ਦੇਵੇਗਾ, ਚੰਗਾ ਹੱਥ ਲੱਗਣਾ ਸਾਡਾ ਹੱਕ ਅਖੀਰ ਨੂੰ।
ਮੂੰਹ ਵਿੱਚ ਉਂਗਲਾਂ ਪਾ ਕੇ ਸੋਚ ਰਹੀ ਸਚਿਆਈ ਸੀ, ਹਾਲਾਂ ਕੁਫਰ ਕੇਰਦੀ ਕਲਮ ਨਹੀਂ ਸੀ ਚੱਲੀ।
ਸ਼੍ਰੀ ਗੁਰੂ ਤੇਗ
ਸ਼੍ਰੀ ਗੁਰੂ ਤੇਗ ਬਹਾਦਰ
ਬਣ ਗਏ ਚਾਦਰ ਹਿੰਦ ਦੀ, ਜੱਗ ਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਚੱਲੀ। ਸ਼੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਧਰਮ ਦੀ, ਜੱਗ ਦੀ ਬਿਪਤਾ ਪਹਿਲਾਂ
ਆਪਣੇ ਸਿਰ ਤੇ ਚੱਲੀ।
ਦਿੱਲੀ ਸ਼ਹਿਰ ਦੀਆਂ ਤਮਾਮ ਦੁਕਾਨਾਂ ਬੰਦ ਸੀ, ਲੱਖਾਂ ਪੇਂਡੂ ਐਸੇ ਖੁਸ਼ੀ ਚ ਗਏ ਮਕਾਏ। ਕਾਜੀ ਮੱਕੇ ਦੇ ਤੇ ਹਾਫ ਆਏ ਮਸੀਦਾਂ ਦੇ, ਤਸਵੀ ਮਾਲਾ ਲੰਮੀ ਹੱਥਾਂ ਨੂੰ ਪੈਂਦੀ ਆ ਕੇ।
ਇੱਕ ਨੂੰ ਦੂਜਾ ਵੇਖੇ, ਦੂਜਾ ਵੇਖੇ ਤੀਜੇ ਨੂੰ, ਫਿਰਦੀ ਚਾਰ ਚੁਫੇਰੇ ਨਿਗਾਹ ਨ ਮਾਹਿਨ ਚੱਲੀ।
ਸ਼੍ਰੀ ਗੁਰੂ ਤੇਗ
ਸ਼੍ਰੀ ਗੁਰੂ ਤੇਗ ਬਹਾਦਰ
ਬਣ ਗਏ ਚਾਦਰ ਹਿੰਦ ਦੀ, ਜੱਗ ਦੀ ਬਿਪਤਾ ਪਹਿਲਾਂ
ਆਪਣੇ ਸਿਰ ਤੇ ਚੱਲੀ।
ਆਗੇ ਤੇਗ ਚਮਕਦੀ ਲੈ ਕੇ ਉਦੋਂ ਜਲਾਦ ਸੀ, ਕੋਲੇ ਪੁਲਿਸ ਕਮਾਂਡਰ ਬਹਿ ਗਿਆ ਕੁਰਸੀ ਢਾ ਕੇ। ਨੈਣੀ ਨਾਮ ਖੁਮਾਰੀ ਬੁੱਲਾਂ ਉੱਤੇ ਮਸਤੀ ਸੀ, ਨੌਵੇਂ ਸਤਿਗੁਰ ਆਪੇ ਆਗੇ ਖੂਹ ਤੋਂ ਨਹਾ ਕੇ।
ਆਪੇ ਗੋਬਿੰਦ ਸਾਰੇ ਗਿਣ ਗਿਣ ਬਦਲੇ ਲੈ ਲੂਗਾ, ਸਾਰੀ ਨੀਤੀ ਗੁਰਾਂ ਨੇ ਗੁਰੂ ਨੂੰ ਅਨੰਦਪੁਰ ਕੱਲੀ।
ਸ਼੍ਰੀ ਗੁਰੂ ਤੇਗ
ਸ਼੍ਰੀ ਗੁਰੂ ਤੇਗ ਬਹਾਦਰ
ਬਣ ਗਏ ਚਾਦਰ ਧਰਮ ਦੀ, ਜੱਗ ਦੀ ਬਿਪਤਾ ਪਹਿਲਾਂ
ਆਪਣੇ ਸਿਰ ਤੇ ਚੱਲੀ।
ਮੇਰੇ ਸਤਿਗੁਰ ਜੀ ਨੇ ਪਾਠ ਕਰ ਲਿਆ ਜਪ ਜੀ ਦਾ, ਆਪੇ ਸੀਸ ਦੇਣ ਨੂੰ ਬਹਿ ਗਏ ਸੀਸ ਝੁਕਾ ਕੇ। ਤੱਕ ਜਲਾਦ ਰਿਹਾ ਸੀ ਸਿਰਫ ਇਸ਼ਾਰਾ ਕਾਜੀ ਦਾ, ਨੌਵੇਂ ਸ਼ੈਤੀਨ ਦੀ ਸਭ ਨੂੰ ਕਿਹਾ ਸੁਣਾ ਕੇ। ਕੱਟਤਾ ਤੇਗ ਮਾਰ ਕੇ ਨੌਵੇਂ ਗੁਰੂ ਦੇ ਸੀਸ ਨੂੰ, ਜੋਗੀ ਆਖੇ ਜਗ ਤੇ ਮੱਚ ਗਈ ਪਰ ਥੱਲੀ। ਸ਼੍ਰੀ ਗੁਰੂ ਤੇਗ ਸ਼੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਹਿੰਦ ਦੀ, ਜੱਗ ਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਚੱਲੀ। ਸ਼੍ਰੀ ਗੁਰੂ ਤੇਗ ਬਹਾਦਰ ਬਣ ਗਏ ਚਾਦਰ ਧਰਮ ਦੀ, ਜੱਗ ਦੀ ਬਿਪਤਾ ਪਹਿਲਾਂ ਆਪਣੇ ਸਿਰ ਤੇ ਚੱਲੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।